ਨਾਮ ਦੱਸ ਦਿਓ, ਤੁਹਾਡਾ ਨਾਮ ਕੀ ਹੈ? ਹਾਂਜੀ, ਨਾਮ ਤਾਂ ਦੱਸ ਦਿਓ ਵੀਰ ਜੀ, ਤੁਹਾਡਾ ਨਾਮ ਕੀ ਹੈ?
ਵੀਰ ਜੀ, ਦੋ ਮਿੰਟ ਸ਼ਾਂਤੀ ਤਾਂ ਰੱਖ ਲਓ ਪਹਿਲਾਂ ਮੇਰਾ।
ਹਾਂ, ਦੱਸ, ਨਾਮ ਕੀ ਹੈ ਤੁਹਾਡਾ?
ਪ੍ਰਿਤਪਾਲ ਸਿੰਘ ਹੈ।
ਕੀ ਗੱਲਬਾਤ ਹੋਈ ਹੈ?
ਯਾਰ, ਮੈਂ ਦੱਸ ਦੇਣਾ ਬਾਈ ਜੀ, ਤੁਸੀਂ ਦੋ ਮਿੰਟ ਦੋ ਮਿੰਟ ਟਾਈਮ ਤਾਂ ਦਿਓ ਨਾ ਮੈਨੂੰ ਯਾਰ, ਤੁਸੀਂ ਤਾਂ ਅੱਗੇ ਮੈਨੂੰ ਬੋਲ ਬੋਲ।
ਨਹੀਂ, ਮੈਂ ਗੱਲ ਪੁੱਛ ਰਿਹਾ ਵੀ ਗੱਲਬਾਤ ਕੀ ਹੋਈ ਹੈ ਤੁਹਾਡੀ, ਕਿਹਦੇ ਨਾਲ ਝਗੜਾ ਹੋਇਆ ਤੁਹਾਡਾ?
ਕੋਈ ਨਹੀਂ ਯਾਰ, ਦੱਸਦਾ ਮੈਂ। ਸੌਰੀ ਯਾਰ।
ਹਾਂਜੀ, ਨਹੀਂ ਦੱਸਣਾ ਚਾਹੁੰਦੇ? ਕੀ ਨਾਮ ਹੈ ਤੁਹਾਡਾ?
ਕੁਲਵਿੰਦਰ ਸਿੰਘ ਜੀ।
ਉੱਚੀ ਬੋਲਿਓ ਬੇਟਾ।
ਕੁਲਵਿੰਦਰ ਸਿੰਘ ਜੀ।
ਕੀ ਗੱਲਬਾਤ ਹੋਈ ਹੈ ਜੀ?
ਸਰ, ਰਾਤ ਚੌਂਕੀ ਨਾ ਗਾਜੇਵਾਸ ਕਿਸੇ ਦਾ ਸਮਝੌਤਾ ਕਰਾਉਣ ਵਾਸਤੇ ਚੌਂਕੀ ਵਾਲਿਆਂ ਨੇ ਬੁਲਾਇਆ।
ਹਾਂਜੀ। ਤੁਹਾਡੇ ਕੋਲ ਫੋਨ ਆਇਆ ਚੌਂਕੀ ਤੋਂ?
ਚੌਂਕੀ ਚੋਂ ਪਹਿਲਾਂ ਮਦਈਆਂ ਨੂੰ ਫੋਨ ਆਇਆ ਜੀ, ਕਹਿੰਦੇ ਕੁਲਵਿੰਦਰ ਨੂੰ ਨਾਲ ਲੈ ਕੇ ਆਏ। ਉਸ ਤੋਂ ਬਾਅਦ ਦੋ ਕਾਲਾਂ ਮੈਨੂੰ ਮੁਨਸ਼ੀ ਦੀਆਂ ਆਈਆਂ।
ਠੀਕ ਹੈ ਜੀ। ਹਾਂਜੀ।
ਕਹਿੰਦੇ ਕੁਲਵਿੰਦਰ ਜੀ ਆ ਜਾਓ ਨਾ, ਸਮਝੌਤਾ ਕਰਵਾਉਣਾ।
ਠੀਕ ਹੈ ਜੀ।
ਚਲੋ ਮੈਂ ਥੋੜ੍ਹਾ ਜਿਹਾ ਲੇਟ ਗਿਆ ਜੀ। ਉਸ ਤੋਂ ਬਾਅਦ ਪਾਰਟੀਆਂ ਬੈਠੀਆਂ ਰਹੀਆਂ, ਉਹਨਾਂ ਦਾ ਸਮਝੌਤਾ ਨਹੀਂ ਹੋਇਆ।
ਹੂੰ।
ਜਦੋਂ ਮੈਂ ਗਿਆ ਜੀ, ਉਦੋਂ ਦੋਨੋਂ ਪਾਰਟੀਆਂ ਗੇਟ ਕੋਲ ਖੜ੍ਹੀਆਂ ਸੀ, ਪੁਲਿਸ ਮੁਲਾਜ਼ਮ ਵੀ ਖੜ੍ਹੇ ਸੀ।
ਠੀਕ ਹੈ ਜੀ।
ਜਦੋਂ ਮੈਂ ਗੇਟ ਕੋਲ ਗਿਆ, ਮੈਨੂੰ ਕਹਿੰਦੇ ਜੀ, ਤੂੰ ਨਹੀਂ ਨਾ ਸਮਝੌਤਾ ਹੋਣ ਦਿੰਦਾ, ਤੇਰੇ 'ਤੇ ਪਰਚਾ ਦੇਣਾ ਪਊ।
ਕੌਣ ਕਹਿੰਦਾ ਜੀ?
ਇਹ ਸ਼ਮਸ਼ੇਰ ਸਿੰਘ ਏਐਸਆਈ।
ਅੱਛਾ, ਉੱਥੇ ਡਿਊਟੀ ਹੈ ਐਸਆਈ ਦੀ ਉੱਥੇ ਗਾਜੀਵਾਲ ਚੌਂਕੀ 'ਚ ਨੇ?
ਚਲੋ ਉਹ ਆਈਓ ਨੇ ਆ, ਉਸ ਦਰਖਾਸਤ ਦੇ ਆਈਓ ਨੇ ਜੀ।
ਆਈਓ ਨੇ, ਠੀਕ ਹੈ ਜੀ।
ਚਲੋ ਜਦੋਂ ਉਹਨਾਂ ਨੇ ਇਹ ਗੱਲ ਕਹੀ, ਮੈਂ ਚੌਂਕੀ ਤੋਂ ਬਾਹਰ, ਮੈਂ ਕਿਹਾ ਸਰ ਕੋਈ ਗੱਲ ਨਹੀਂ, ਤੁਸੀਂ ਪਰਚਾ ਦੇ ਦਿਓ। ਮੈਂ ਇੰਨੀ ਗੱਲ ਕਹਿ ਕੇ ਜੀ ਪਿਛਲੇ ਪੈਰੀ ਪਿੱਛੇ ਮੁੜ ਗਿਆ।
ਠੀਕ ਹੈ ਜੀ।
ਜਦੋਂ ਮੈਂ ਪੰਜ ਚਾਰ ਕਦਮ,
ਨਹੀਂ, ਪਰਚਾ ਕਾਹਦਾ ਦੇਣ ਨੂੰ ਕਹਿੰਦੇ ਸੀ ਤੁਹਾਡੇ ਤੇ?
ਪਰਚਾ ਤਾਂ ਨਹੀਂ, ਨਜਾਇਜ਼ ਜੋ ਮਰਜ਼ੀ ਦੇ ਸਕਦੇ ਜੀ।
ਨਜਾਇਜ਼ ਪਰਚਾ ਵੀ ਧੱਕੇਸ਼ਾਹੀ ਕਰਦੇ ਸੀ?
ਹਾਂਜੀ, ਧੱਕੇਸ਼ਾਹੀ ਕਰਦੇ ਜੀ।
ਠੀਕ ਹੈ।
ਚਲੋ ਜੀ, ਜਦ ਮੈਂ ਪਿੱਛੇ ਮੁੜਿਆ ਜੀ, ਫੇਰ ਉਹਨਾਂ ਨੇ ਕਿਹਾ ਮੁਲਾਜ਼ਮਾਂ ਨੂੰ, ਕਹਿੰਦੇ ਫੜ ਲਓ ਇਹਨੂੰ, ਜਾਣ ਨਾ ਦਿਓ, ਪਰਚਾ ਦੇਵਾਂਗੇ।
ਹੂੰ।
ਜਦੋਂ ਮੈਂ ਉੱਥੋਂ ਪੰਜ ਸੱਤ ਕਦਮ ਅੱਗੇ ਸੀ, ਮੇਰੇ ਮਗਰ ਹੋਮਗਾਰਡ ਦਾ ਮੁਲਾਜ਼ਮ ਪ੍ਰਿਤਪਾਲ, ਇੱਕ ਏਐਸਆਈ ਸ਼ਮਸ਼ੇਰ, ਇੱਕ ਮੁਨਸ਼ੀ ਹਰਮਨ, ਜਿਹਨੇ ਮੈਨੂੰ ਕਾਲ ਕਰਕੇ ਬੁਲਾਇਆ ਸੀ।
ਹੂੰ। ਹਾਂਜੀ। ਹੂੰ। ਅੱਛਾ ਜੀ।
ਇਹ ਤਿੰਨੋਂ ਮੁਲਾਜ਼ਮ ਮੇਰੇ ਪਿੱਛੇ ਭੱਜੇ, ਮੈਨੂੰ ਫੜਨ ਵਾਸਤੇ ਪਿੱਛੇ ਭੱਜੇ ਜੀ।
ਅ, ਤੁਹਾਨੂੰ ਫੜਨ ਵਾਸਤੇ? ਠੀਕ ਹੈ ਜੀ।
ਫਿਰ ਚੌਂਕੀ ਤੋਂ ਬਾਹਰ ਜਿੱਥੇ ਸੜਕ ਹੈ ਜੀ, ਸੜਕ ਉੱਥੇ ਇਹਨਾਂ ਨੇ ਮੈਨੂੰ ਫੜ ਲਿਆ।
ਹੂੰ। ਠੀਕ ਹੈ ਜੀ।
ਫੜਨ ਤੋਂ ਬਾਅਦ ਉੱਥੇ ਮੇਰੇ ਨਾਲ ਖਿੱਚ ਧੂਹ ਕਰੀ ਹੈ, ਜਿਸ ਦੀ ਵੀਡੀਓ ਵੀ ਸਾਡੇ ਕੋਲ ਹੈਗੀ ਹੈ।
ਹੂੰ। ਕੁੱਟਮਾਰ ਕਰੀ ਹੈ ਤੁਹਾਡੇ ਨਾਲ?
ਮੈਂ ਕਹਿੰਦਾ ਖਿੱਚ ਧੂਹ ਕਰੀ ਹੈ, ਮੈਂ ਤੁਹਾਨੂੰ ਵੀਡੀਓ ਵੀ ਦਿਖਾ ਦੂੰਗਾ ਤੇ ਸੱਟਾਂ ਲੱਗੀਆਂ ਹੋਈਆਂ ਮੇਰੇ।
ਅੱਛਾ, ਸੱਟਾਂ ਵੱਜ ਮਾਰੀਆਂ ਤੁਹਾਡੇ?
ਉੱਥੇ ਘੰਟਾ ਡੇਢ ਘੰਟਾ ਪਬਲਿਕ ਦੇ ਸਾਹਮਣੇ ਪੂਰਾ ਜਲੂਸ ਕੱਢਿਆ ਜੀ ਇਹਨਾਂ ਨੇ ਮੇਰਾ।
ਅੱਛਾ।
ਤਿੰਨ ਚਾਰ ਸੌ ਬੰਦਾ ਇਕੱਠਾ ਹੋਇਆ ਹੋਇਆ ਜੀ।
ਹੂੰ। ਕੋਈ ਗੱਲ ਬਿਨਾਂ ਵਜ੍ਹਾ ਤੋਂ?
ਕਹਿੰਦੇ ਬਿਨਾਂ ਵਜ੍ਹਾ ਤੋਂ ਕਹਿੰਦੇ ਜੀ ਅੰਦਰ ਚੱਲ। ਅੰਦਰ ਤਾਂ ਜਦ ਮੈਨੂੰ ਖਿੱਚ ਰਹੇ ਨੇ, ਮੇਰੇ ਪਰਚਾ ਦੇਣਾ ਹੀ ਦੇਣਾ ਨੇ।
ਹੂੰ।
ਮੇਰੇ ਤੇ ਕੋਈ ਕੰਪਲੇਂਟ ਹੈ, ਮੇਰੇ ਤੇ ਦਰਖਾਸਤ ਹੈ, ਮੈਨੂੰ ਮੈਸੇਜ ਲਾ ਕੇ ਬੁਲਾਉਣ ਵੀ ਤੇਰੇ ਤੇ ਆਹ ਦਰਖਾਸਤ ਹੈ।
ਹੂੰ ਹੂੰ। ਸਾਰੀ ਸੱਚਾਈ ਦੱਸ ਰਹੇ ਹੋ ਤੁਸੀਂ?
ਹਾਂਜੀ, ਇਹ ਸੱਚਾਈ ਹੈ ਜੀ।
ਉੱਥੇ ਕੋਈ ਕੈਮਰੇ ਲੱਗੇ ਨੇ?
ਕੈਮਰੇ ਲੱਗੇ ਹੋਏ ਨੇ ਜੀ, ਕੈਮਰੇ ਕਢਵਾਏ ਜਾਣ ਜੇ ਮੈਂ ਚੌਂਕੀ ਦੇ ਗੇਟ ਤੋਂ ਐਂਟਰ ਵੀ ਹੋਇਆ ਹੋਵਾਂ।
ਠੀਕ ਹੈ।
ਕੈਮਰੇ ਲੱਗੇ ਹੋਏ ਨੇ ਜੀ, ਔਨ- ਸਾਰਾ ਕੁਝ ਔਨ ਰਿਕਾਰਡ ਹੈ।
ਕੀ ਕਹਿੰਦੇ ਹੋ ਤੁਸੀਂ ਐਸਐਸਪੀ ਸਾਹਿਬ ਨੂੰ, ਉੱਚ ਅਧਿਕਾਰੀਆਂ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਤੇ ਡੀਜੀਪੀ ਸਾਹਿਬ ਨੂੰ ਇਹ ਕਹਿੰਦੇ ਆ ਕਿ ਜਿਹੜੀ ਇਹ ਪੁਲਿਸ ਮੁਲਾਜ਼ਮਾਂ ਦੀ ਗੁੰਡਾਗਰਦੀ ਹੈ, ਸ਼ਰੇਆਮ ਗੁੰਡਾਗਰਦੀ ਹੈ, ਇਹਨੂੰ ਕੰਟਰੋਲ ਕੀਤਾ ਜਾਵੇ, ਨਹੀਂ ਤਾਂ ਪੂਰੇ ਪੰਜਾਬ ਦੇ ਵਿੱਚ ਹਾਹਾਕਾਰ ਮੱਚੂ।
ਹੂੰ ਹੂੰ
ਇਸ ਦੀ ਜ਼ਿੰਮੇਵਾਰ ਆ ਜਿਹੜਾ ਉਹ ਪ੍ਰਸ਼ਾਸਨ ਹੋਊਗਾ।
ਜੇ ਇਨਸਾਫ ਨਹੀਂ ਮਿਲਦਾ ਤੁਹਾਨੂੰ, ਤੁਸੀਂ ਕੀ ਕਰੋਗੇ?
ਅਸੀਂ ਕੋਈ ਹੋਰ ਰਸਤਾ ਦੇਖਾਂ ਜੀ, ਕੋਰਟ ਦਾ ਰਸਤਾ ਵੀ ਦੇਖਾਂਗੇ। ਸਾਡੇ ਕੋਲ ਹੋਰ ਕੀ ਰਸਤੇ ਨੇ?
ਬੋਲੋ।
ਹਾਂਜੀ ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਪੱਤਰਕਾਰ ਪ੍ਰਦੀਪ ਰੇਜਾ ਬੋਲਦਾ ਜੀ ਸਮਾਣੇ ਤੋਂ।
ਸਤਿ ਸ਼੍ਰੀ ਅਕਾਲ ਜੀ। ਉਹ ਚਾਰ ਸਾਹਿਬ ਨਾਲ ਕਰੋ ਗੱਲ ਜੀ।
ਨਹੀਂ, ਤੁਸੀਂ ਸ਼ਮਸ਼ੇਰ ਸਿੰਘ ਜੀ ਬੋਲ ਰਹੇ ਹੋ ਜੀ, ਐਸਆਈ ਸਾਹਿਬ?
ਹਾਂਜੀ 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 ਹਾਂਜੀ
ਹਾਂਜੀ ਹਾਂਜੀ ਸਰ, ਤੁਹਾਡਾ ਕੋਈ ਰੌਲਾ ਪਿਆ ਹੋਣਾ ਤਾਂ ਕੱਲ ਲੜਾਈ ਝਗੜਾ ਹੋਇਆ ਕੁਲਵਿੰਦਰ ਸਿੰਘ ਨਾਲ ਕੋਈ ਜੀ ਚੌਂਕੀ 'ਚ?
ਹਾਂ- ਹਾਂਜੀ ਹਾਂਜੀ ਹੋਇਆ ਜੀ।
ਸਰ, ਕੀ ਗੱਲਬਾਤ ਹੋਈ ਹੈ ਜੀ?
ਉਹ ਦਰਖਾਸਤ ਦੇ ਸੰਬੰਧ ਦੋਨੋਂ ਪਾਰਟੀਆਂ ਬੁਲਾਈਆਂ ਹਨ ਇੱਥੇ, ਤੂੰ ਤੂੰ ਮੈਂ ਹੋ ਗਈ ਉਹਨਾਂ ਦੀ ਆਪਸ ਵਿੱਚ।
ਅੱਛਾ ਜੀ।
ਤੇ ਉਹ ਉੱਚੀ ਉੱਚੀ ਲੱਗਿਆ ਬੋਲਣ।
ਹਾਂਜੀ।
ਉਹ ਮੁੰਡਾ ਪੀਸੀ ਆਪਣੇ ਪ੍ਰਿਤਪਾਲ, ਉਹ ਕਹਿੰਦਾ ਵੀ ਤੂੰ ਨਾ ਬੋਲ ਏਦਾਂ।
ਹਾਂਜੀ।
ਉਹ ਤੇ ਗਲ ਪੈ ਗਿਆ, ਭੱਜ ਗਿਆ ਉੱਥੋਂ, ਥੱਪੜ ਮਾਰ ਕੇ ਭੱਜਣ ਲੱਗਿਆ ਉੱਥੇ ਭੱਜ ਕਰਵਾਇਆ
ਹੂੰ। ਨਹੀਂ, ਉਹ ਸਰ ਉਹ ਤੁਹਾਡੇ ਤੇ ਦੋਸ਼ ਲਾ ਰਹੇ ਸੀ ਜੀ, ਵੀ ਕਹਿੰਦੇ ਵੀ ਧੱਕੇ ਨਾਲ ਮੇਰੇ ਤੇ ਝੂਠਾ ਪਰਚਾ ਦੇਣ ਨੂੰ ਫਿਰਦੇ ਸੀ ਸ਼ਮਸ਼ੇਰ ਸਿੰਘ ਜੀ।
ਝੂਠਾ ਪਰਚਾ ਕਾਹਨੂੰ ਜੀ? ਉਹ ਜਿਹੜੀ ਆਪਸ ਵਿੱਚ ਲੜਾਈ ਕੀਤਾ ਪਰਚਾ ਕਹਿੰਦਾ ਪਰਚਾ ਤਾਂ ਹੁਣ ਹੋਇਆ ਹੁੰਦਾ।
ਨਹੀਂ ਨਹੀਂ, ਉਹ ਇਹ ਗੱਲ ਕਹਿ ਰਹੇ ਸੀ ਵੀ ਤੁਸੀਂ ਸ਼ਮਸ਼ੇਰ ਸਿੰਘ ਜੀ ਕਹਿੰਦਾ ਵੀ ਐਸੇ ਸ਼ਮਸ਼ੇਰ ਸਿੰਘ ਜੀ ਕਹਿੰਦੇ ਵੀ ਤੁਸੀਂ ਸਮਝੌਤਾ ਨਹੀਂ ਹੋਣ ਦੇ ਰਹੇ ਸਾਡਾ, ਵੀ ਦੋ ਜਿਹੜੇ ਪਾਰਟੀਆਂ ਬੁਲਾਈਆਂ ਸੀ ਨਾ, ਉਹਨਾਂ ਦਾ ਸਮਝੌਤਾ ਨਹੀਂ ਹੋਣ ਦੇ ਰਹੇ, ਵੀ ਤੇਰੇ ਕਰਕੇ ਲੜਾਈ ਵੱਧ ਰਹੀ ਹੈ। ਇਹ ਕੁਲਵਿੰਦਰ ਸਿੰਘ ਕਹਿ ਰਹੇ ਨੇ ਜੀ, ਦੇਖੋ ਜਿਹੜੇ ਉਹਨਾਂ ਨੇ ਬਿਆਨ ਦਿੱਤੇ ਨੇ ਸਰ।
ਨਹੀਂ ਨਹੀਂ, ਇਹ ਕੋਈ ਗੱਲ ਨਹੀਂ ਹੋਈ ਜੀ।
ਠੀਕ ਹੈ ਜੀ, ਮੈਂ ਤੁਹਾਡੀ ਜਾਣਕਾਰੀ ਲੈਣਾ ਚਾਹੁੰਦਾ ਸੀ, ਤੁਹਾਡੇ ਬਿਆਨ ਮਤਲਬ ਲੈਣਾ ਚਾਹੁੰਦਾ ਸੀ, ਮੈਂ ਵੀ ਵਿਊ ਲੈਣਾ ਚਾਹੁੰਦਾ ਸੀ ਵੀ ਪੁੱਛ ਕੇ ਗੱਲਬਾਤ ਕਰ ਸਰ ਮੈਂ ਸਮ
ਨਹੀਂ ਨਹੀਂ, ਇਹ ਕੋਈ ਗੱਲ ਨਹੀਂ। ਦੋਨੋਂ ਪਾਰਟੀਆਂ ਇਹਦੇ ਪਿੰਡ ਦੀਆਂ ਹਨ। ਇਹਦੇ ਪਿੰਡ ਦਾ ਫ- ਫੌਜੀ ਸੀ ਤੇ ਇੱਕ ਫੌਜੀ ਦਾ ਸਾਲਾ ਸੀ ਭਵਾਨੀਗੜ੍ਹ ਤੋਂ।
ਹਾਂਜੀ।
ਉਹ ਆਇਆ ਸੀ ਮਿਲਣ ਇਹਨਾਂ ਤੋਂ, ਕੁੱਟਿਆ ਸੀ ਉਹਨੂੰ ਫੌਜੀ ਦੇ ਸਾਲੇ ਨੂੰ।
ਓਕੇ ਜੀ। ਅੱਛਾ ਜੀ। ਹਾਂਜੀ।
ਇੱਥੋਂ ਦਾ ਉਹ ਉਹ ਇਸ ਸੰਬੰਧ ਦੇ ਵਿੱਚ ਇਹਨਾਂ ਦੀ ਦਰਖਾਸਤ ਚੱਲ ਰਹੀ ਸੀ, ਬੁਲਾਇਆ ਸੀ, ਇਹਨਾਂ ਦਾ ਰਾਜੀਨਾਮਾ ਨਹੀਂ ਹੋਇਆ ਹੈਗਾ ਇੱਥੇ ਹੋ ਗਿਆ।
ਸਰ, ਉਹ ਤਾਂ ਉਹਨਾਂ ਨੇ ਵੀਡੀਓ ਵੀ ਦਿਖਾਈ ਜਿਸ 'ਚ ਹੱਥੋਂ ਪਾਈ ਕਰ ਰਹੇ ਹੋ ਤੁਸੀਂ, ਮਤਲਬ ਉਹਨਾਂ ਨਾਲ ਨਾ ਉਹਨਾਂ ਨੇ ਵੀਡੀਓ ਵੀ ਬਣਾਈ ਵੀ, ਇੱਕ ਵੀਡੀਓ ਵੀ ਭੇਜੀ ਉਹਨਾਂ ਨੇ ਮੇਰੇ ਕੋਲ।
ਹੱਥ ਭਾਈ ਜੋ ਉਹ ਹੱਥੋਂ ਉਹ ਕਹਿੰਦਾ ਫਿਰ ਤਾਂ ਉਹਨੂੰ ਛਡਾਉਣਾ ਤਾਂ ਹੈ ਹੀ ਕਿਸੇ ਤੋਂ।
ਨਹੀਂ ਨਹੀਂ, ਬਾਹਰ ਤੱਕ ਕਹਿੰਦੇ ਵੀ ਮੇਰੇ ਪਿੱਛੇ ਆਏ ਨੇ ਤਿੰਨ ਚਾਰ ਮੁਲਾਜ਼ਮ ਜਿਹੜੇ ਵੀ।
ਬਾਅਦ ਵਿੱਚ ਮੇਰੀ ਗੱਲ ਸੁਣੋ ਜੀ, ਜਦੋਂ ਥ- ਥੱਪੜ ਮਾਰ ਕੇ ਭੱਜਿਆ ਬਾਹਰ ਬੁਲਾ ਉਹਨੂੰ, ਕੀ ਕਰਾਂਗੇ ਇਹਦਾ?
ਹੂੰ। ਨਹੀਂ, ਥੱਪੜ ਕਿਹਦੇ ਮਾਰੇ ਉਹਨਾਂ ਨੇ?
ਕੀ ਐਸ ਪ੍ਰਿਤਪਾਲ ਦੇ ਉਹ ਦਾਖਲ ਹੈ ਸਮਾਣੇ, ਉਹਦੇ ਉਹਦੇ ਸੱਟਾਂ ਮਾਰੀਆਂ ਨੇ।
ਅੱਛਾ ਸ- ਨਹੀਂ ਨਹੀਂ, ਇੱਕ ਥੱਪੜ ਨਹੀਂ, ਮਤਲਬ ਮੇਰੀ ਗੱਲ ਨਹੀਂ ਸਮਝੇ।
ਸੱਟਾਂ ਮਾਰ ਕੇ ਭੱਜੇ ਨੇ ਮੁੰਡੇ ਨੇ, ਮੁ- ਮੁ- ਬਾਅਦ ਚ ਮੁੰਡੇ ਬੁਲਾਏ ਨੇ ਇਹਨੇ ਆਪਣੇ, ਮ- ਮੁੰਡੇ ਬੁਲਾ ਕੇ ਉਹ ਉੱਥੇ ਹੱਥੋਂ ਪਾਈ ਕੀਤੀ ਹੈ, ਮੁੰਡੇ ਨਾਲ ਉਹਦੀ ਕੀਤੀ ਹੈ।
ਨਹੀਂ ਜੀ, ਥੱਪ ਮੈਂ ਸਮਝ ਗਿਆ ਸਰ ਜੀ, ਵੀ ਥੱਪੜ ਮਾਰਿਆ ਉਹਨਾਂ ਨੇ, ਤੁਸੀਂ ਦਾਖਲ ਕਰਾਤਾ ਹਸਪੀਟਲ ਮਤਲਬ?
ਨਹੀਂ, ਮੈਂ ਉਹਦੇ ਹੋਰ ਵੀ ਸੱਟਾਂ ਮਾਰੀਆਂ ਨੇ, ਮੈਂ ਤਾਂ ਅੰਦਰ ਸੀ।
ਹਾਂਜੀ।
ਉਹਨੂੰ ਬਾ- ਬਾਹਰ ਮੁੰਡੇ ਬੁਲਾ ਕੇ ਇਹਨਾਂ ਨੇ ਗੁੰਡਾਗਰਦੀ ਕੀਤੀ ਚੌਂਕੀ ਦੇ ਵਿੱਚ।
ਸਰ, ਉਹਦਾ ਬਿਆਨ ਲੈਣ ਗਏ ਸੀ, ਉਹਨਾਂ ਨੇ ਪ੍ਰਿਤਪਾਲ ਨੇ ਤਾਂ ਕੋਈ ਬਿਆਨ ਦਿੱਤੇ ਨਹੀਂ ਸਾਨੂੰ, ਕਹਿੰਦੇ ਮੈਂ ਤਾਂ ਕੁਝ ਬੋਲਦਾ ਨਹੀਂ ਮੈਂ।
ਪਤਾ ਨਹੀਂ, ਮੈਂ ਇੱਥੇ ਗਿਆ ਸੀ, ਮੈਂ ਤਾਂ ਬਾਹਰ ਸੀ।
ਉਹਨਾਂ ਨੇ ਕੋਈ ਜਾਣਕਾਰੀ ਨਹੀਂ ਦਿੱਤੀ ਸਾਨੂੰ।
ਹਾਂਜੀ।
ਉਹ ਕੋਈ ਜਾਣਕਾਰੀ ਦੇਣ ਤੋਂ ਇਨਕਾਰ ਕਰ ਰਹੇ ਸੀ ਪ੍ਰਿਤਪਾਲ ਜੀ।
ਉਹ ਫਿਰ ਇੰਚਾਰਜ ਸਾਹਿਬ ਨਾਲ ਕਰੋ ਨਾ ਗੱਲ, ਜਦੋਂ ਅਫਸਰ ਕਹਿਣਗੇ ਤੁਹਾਨੂੰ ਦੇ ਦਾਂਗੇ ਜਾਣਕਾਰੀ ਜੀ।
ਓਕੇ।
ਇੰਚਾਰਜ ਸਾਹਿਬ ਨਾਲ ਗੱਲ, ਹਾਂਜੀ, ਇੰਚਾਰਜ ਸਾਹਿਬ ਨਾਲ ਗੱਲ ਕਰ ਲਓ। ਪਚਾਨਵੇਂ ਨੌ ਸੌ ਉਨੱਤੀ ਬਾਰਾਂ ਚਾਰ ਸੌ ਤਿਹੱਤਰ ਤੇ ਗੱਲ ਕਰ।
ਹਾਂਜੀ ਹਾਂਜੀ, ਹੈਗਾ ਨੰਬਰ ਸਰ।